ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਅੱਜ ਆਪਾਂ ਤੁਹਾਨੂੰ ਦੱਸਣ ਜਾ ਰਹੇ ਹਾਂ, ਜਿਵੇਂ ਆਪਾਂ ਨੂੰ ਸਾਰਿਆਂ ਨੂੰ ਪਤਾ, ਜੋ ਖਨੌਰੀ ਬਾਰਡਰ ਦੇ ਉੱਪਰ ਧਰਨਾ ਰੱਖਿਆ ਗਿਆ ਸੀ ਜਗਜੀਤ ਸਿੰਘ Dallewal ਵੱਲੋਂ, ਤਾਂ ਉਹ ਅੱਜ ਬਈ ਉੱਥੇ D G P ਪਹੁੰਚ ਚੁੱਕੇ। ਤਾਂ ਉਹਨਾਂ ਦੀ ਆਪਾਂ ਨੂੰ ਸਾਰਿਆਂ ਨੂੰ ਪਤਾ ਵੀ ਜੋ ਹਾਲਤ ਬਹੁਤ ਗੰਭੀਰ ਹੋ ਚੁੱਕੀ ਆ। ਤਾਂ ਜਗਜੀਤ ਸਿੰਘ Dallewal ਨੂੰ ਜਿਵੇਂ ਆਪਾਂ ਕਹਿ ਦਈਏ ਵੀ ਉਹਨਾਂ ਨੂੰ ਬਈ ਜੇ ਕਿਤੇ ਲਿਆਇਆ ਵੀ ਜਾਂਦਾ ਇੱਧਰ ਉੱਧਰ ਤਾਂ ਵੀਲ ਚੇਅਰ ਦੇ ਉੱਤੇ ਲਿਆਇਆ ਜਾਂਦਾ, ਕਿਉਂਕਿ ਇੰਨੀ ਹਾਲਤ ਖਰਾਬ ਹੋ ਚੁੱਕੀ ਹੈ, ਕਿਉਂਕਿ ਜੇ ਥੋੜ੍ਹੀ ਜਿਹੀ ਦੂਰ ਤੱਕ ਵੀ ਤੁਰਦੇ ਆ ਤਾਂ ਦਮ ਪੱਟਿਆ ਜਾਂਦਾ, ਬਹੁਤ ਹਾਲਤ ਖਰਾਬ ਹੋ ਚੁੱਕੀ। ਤਾਂ ਬਈ ਜਿਵੇਂ ਹੁਣ ਆਪਾਂ ਕਹਿ ਦਈਏ, ਇਹ ਸਰਕਾਰ ਨੂੰ ਹਰ ਰੋਜ਼ ਅਪੀਲ ਜਾਂਦੀ ਸੀ, ਹਰ ਰੋਜ਼ ਵੀਡੀਓ ਜਾਂਦੀਆਂ ਸੀ ਉਹਨਾਂ ਕੋਲੇ, ਉਹਨਾਂ ਨੂੰ ਸਾਰਾ ਪਤਾ ਸੀ ਵੀ ਜਗਜੀਤ ਸਿੰਘ Dallewal ਦੀ ਹਾਲਤ ਬਹੁਤ ਖਰਾਬ ਹੋ ਚੁੱਕੀ, ਕਿਉਂਕਿ ਇਹਨਾਂ ਨੇ ਚਿੱਠੀ ਵੀ ਪਾਈ ਸੀ ਨਰਿੰਦਰ ਮੋਦੀ ਨੂੰ, ਉਹ ਚਿੱਠੀ ਪਹੁੰਚ ਚੁੱਕੀ ਸੀ। ਪਰ ਹਾਂਜੀ, ਉਦੋਂ ਕੋਈ ਜਵਾਬ ਨਹੀਂ ਮਿਲਿਆ। ਤੇ ਜੋ ਅੱਜ ਉੱਥੇ D G P ਗੋਰਵ ਜਾਦਵ ਪਹੁੰਚ ਚੁੱਕੇ ਉੱਥੇ, ਤਾਂ ਉਹਨਾਂ ਦਾ ਬਈ ਹੋ ਸਕੇ ਤਾਂ ਇਹ ਧਰਨਾ ਉੱਥੋਂ ਚੱਕ ਲਿੱਤਾ ਜਾਊਗਾ, ਕਿਉਂਕਿ ਹਜੇ ਗੱਲਬਾਤ ਚੱਲੀ ਜਾਂਦੀ ਹੈ, ਜਾਰੀ ਆ। ਪਰ ਇਹਦੇ ਵਿੱਚ ਵੱਡੀ ਗੱਲ ਇੱਕ ਇਹ ਹੈਗੀ, ਜੋ ਸਾਡੇ ਕਿਸਾਨਾਂ ਦੇ ਉੱਤੇ ਇਹਨਾਂ ਨੇ ਅੱਥਰੂ ਗੈਸ ਦੇ ਗੋਲੇ ਸਿੱਟੇ ਆ, ਤੇ ਆ ਪਰਸੋਂ ਦੀ ਵੀਡੀਓ ਦੇ ਵਿੱਚ ਇੱਕ ਮੈਂ ਦਿਲ ਦਹਿਲਾਉਣ ਵਾਲੀ ਵੀਡੀਓ ਗੱਲ ਹੈਗੀ ਇਹ ਬਹੁਤ ਵੱਡੀ, ਜਿਹੜੀ ਜਿਹੜੀ ਵੀਡੀਓ ਮੈਂ ਦੇਖੀ ਆ। ਸਾਡਾ ਇੱਕ ਬਜ਼ੁਰਗ ਨਾ ਮੂਹਰੇ ਖੜ ਗਿਆ ਉਹਦੇ ਐਂ ਕਰਕੇ, ਜਦੋਂ ਉਹਦੇ ਮੂਹਰੇ ਖੜ ਗਿਆ, ਇਹ ਸਿੱਟਦੇ ਸੀ ਅੱਥਰੂ ਗੈਸ ਦੇ ਗੋਲੇ ਤੇ ਪਾਣੀ ਵਰਸਾ ਰਹੇ ਸੀ, ਉਹ ਪ੍ਰੈਸ਼ਰ ਹੁੰਦਾ ਬਹੁਤ ਤਕੜਾ ਉਹ। ਤੇ ਇੱਕ ਨਾ ਆਪਣਾ ਸਿੱਖ ਮੂਹਰੇ ਹੋ ਗਿਆ, ਕਿਉਂਕਿ ਜਦੋਂ ਸਾਰਿਆਂ ਨੂੰ ਪਤਾ, ਹੁਣ ਜਦੋਂ ਇਹਨਾਂ ਦਾ ਇਹਨਾਂ ਨੂੰ ਇੰਨਾ ਵੀ ਪਤਾ ਵੀ ਕਿਸਾਨ ਇੱਥੇ ਪਹੁੰਚਣਗੇ ਵੀ, ਤਾਂ ਇਹਨਾਂ ਨੇ ਉਹ ਜਿਸ ਹਿਸਾਬ ਨਾਲ ਉਹਨਾਂ ਨਾਲ ਵਰਤਾਵ ਕਰਨਾ ਸੀ, ਨਾ ਕਿ ਉਹਨਾਂ ਉੱਪਰ ਕੋਈ ਗੋਲੀਆਂ ਮਾਰਨੀਆਂ ਸੀ, ਨਾ ਅੱਥਰੂ ਗੈਸ ਦੇ ਗੋਲੇ ਸਿੱਟਣੇ ਸੀ। ਤੇ ਰਬੜ ਦੇ ਰੌਂਦ ਹੁੰਦੇ ਆ ਜਿਹੜੇ, ਉਹਨਾਂ ਨਾਲ ਅੱਧੇ ਲੋਕ ਜ਼ਖਮੀ ਕੀਤੇ ਆ। ਤਾਂ ਬਈ ਹੁਣ ਉਹਨਾਂ ਦਾ ਜੇ ਆਪਾਂ ਕਹੀਏ, ਉਹਨਾਂ ਦਾ ਬਦਲਾ ਕਿੱਧਰ ਜਾਊਗਾ? ਜਿਹੜੇ ਇਦੋਂ ਪਹਿਲਾਂ ਸ਼ਹੀਦ ਹੋ ਗਏ ਉਹ ਕਿੱਥੇ ਜਾਣਗੇ? ਪਰ ਇੰਨੀ ਕੁ ਅਪੀਲ ਜ਼ਰੂਰ ਆਪਾਂ ਜੋ ਕੀਤੀ ਸੀਗੀ, ਉਹ ਆਪਣੇ ਚਲੋ ਇਹਨਾਂ ਨੇ ਸੁਣ ਕੇ D G P ਗੋਰਵ ਜਾਦਵ ਪਹੁੰਚ ਚੁੱਕੇ ਉੱਥੇ Dallewal ਸਾਹਿਬ ਕੋਲੇ। ਤਾਂ ਹੁਣ ਅੱਜ ਦੀ ਜੋ ਅਪਡੇਟ ਆਈ ਸੀ ਸਾਹਮਣੇ, ਆਪਾਂ ਉਹ ਤੁਹਾਨੂੰ ਦੱਸਣ ਜਾ ਰਹੇ ਹਾਂ, ਕਿਉਂਕਿ ਹਜੇ ਤੱਕ ਧਰਨਾ ਜਾਰੀ ਆ। ਹੋ ਸਕੇ ਕੋਈ ਗੱਲਬਾਤ ਹੋ ਜੇ ਤਾਂ ਧਰਨਾ ਚੱਕ ਲਿੱਤਾ ਜਾਊਗਾ, ਨਹੀਂ ਤਾਂ ਧਰਨਾ ਐਂ ਜਾਰੀ ਰਹੂਗਾ। ਕਿਉਂਕਿ ਖਾਸ ਗੱਲ ਜੋ ਮੈਂ ਤੁਹਾਨੂੰ ਦੱਸਣ ਜਾ ਰਿਹਾ ਸੀ ਵੀ ਸਾਡੇ ਕਿਸਾਨਾਂ ਤੇ ਨਾ ਤਾਂ ਇਹ ਬਜ਼ੁਰਗ ਦੇਖਦੇ ਆ, ਵਿੱਚ ਹੀ ਆਰਮੀ ਵਾਲੇ ਹੋ ਗਏ, ਵਿੱਚ ਹੀ ਪ੍ਰਸ਼ਾਸਨ ਜੋ ਪੰਜਾਬ ਪੁਲਿਸ ਆ, ਜਦੋਂ ਇਹ ਡਾਂਗਾਂ ਮਾਰਦੀ ਆ ਨਾ ਉਦੋਂ ਦੇਖੇ, ਜਦੋਂ ਅੱਥਰੂ ਗੈਸ ਦੇ ਗੋਲੇ ਸੁੱਟਦੇ ਆ ਨਾ ਇਹ ਉਦੋਂ ਦੇਖਣ। ਕਿਉਂਕਿ ਪਰਸੋਂ ਚੌਥੇ ਦੀ ਵੀਡੀਓ ਆ ਜਿਹੜੀ, ਉਹਦੇ ਵਿੱਚ ਇੱਕ ਸਿੰਘ ਦੀ ਜਦੋਂ ਇਹਨਾਂ ਨੇ ਪ੍ਰੈਸ਼ਰ ਨਾਲ ਇਹਨਾਂ ਨੇ ਪਾਣੀ ਸਿੱਟਿਆ ਗਿਆ ਉਹਨਾਂ ਦੇ ਉੱਪਰ, ਤਾਂ ਉਹ ਇੰਨਾ ਪ੍ਰੈਸ਼ਰ ਹੁੰਦਾ ਬੰਦੇ ਨੂੰ ਦੂਰ ਸਾਰੀ ਚੱਕ ਕੇ ਪਰੇ ਸੁੱਟ ਦਿੰਦਾ ਉਹ ਪ੍ਰੈਸ਼ਰ। ਤੇ ਉੱਥੇ ਇੱਕ ਸਿੱਖ ਨੂੰ ਇਹਨੇ ਪੱਗ ਵੀ ਲਾਤੀ ਗਈ ਇਹਨਾਂ ਨੇ, ਜੋ ਆਪਣੇ ਆਰਮੀ ਦੇ ਜਵਾਨ ਸੀਗੇ। ਨਾ ਇਹਨਾਂ ਨੂੰ ਇਹ ਪਤਾ ਲੱਗਦਾ ਵੀ ਇੱਕ ਬਜ਼ੁਰਗ ਆ, ਇਹਨਾਂ ਉੱਤੇ ਆਪਾਂ ਅੱਤਿਆਚਾਰ ਨਾ ਕਰੀਏ, ਨਾ ਇਹ ਉਮਰ ਦਾ ਲਿਹਾਜ਼ ਰੱਖਦੇ ਆ। ਕਿਉਂਕਿ ਜਿਵੇਂ ਹੁਣ ਆਪਾਂ ਗੱਲ ਕਰੀਏ ਜਗਜੀਤ ਸਿੰਘ Dallewal ਦੀ, ਇਹ ਵੀ ਤਾਂ ਇੱਕ ਪਚੱਤਰ ਸਾਲ ਦੀ ਉਮਰ ਦੇ ਵਿੱਚ ਜੋ ਇੱਕ ਆਪਾਂ ਕਹਿ ਦਈਏ ਬਜ਼ੁਰਗ ਜ਼ਿੰਦਗੀ ਤੇ ਮੌਤ ਦੇ ਵਿੱਚ ਲੜ ਰਿਹਾ, ਆਪਣੀ ਜਾਨ ਦੀ ਬਾਜੀ ਲਵਾ ਰਿਹਾ। ਤਾਂ ਹੁਣ ਸੁਣਨ ਨੂੰ ਜੇ ਆਪਾਂ ਕਹੀਏ, ਜੋ ਅੱਜ ਦੀਆਂ ਵੀਡੀਓ ਆਈ ਹੈ ਸਾਹਮਣੇ, ਇਹਦੇ ਵਿੱਚ ਬਾਈ ਆਪਾਂ ਇਹੀ ਕਵਾਂਗੇ, ਚਲੋ ਜੋ ਆਪਣੀ ਉਹਨਾਂ ਨੇ ਅਪੀਲ, ਜਿਵੇਂ ਹਰ ਰੋਜ਼ ਵੀਡੀਓ ਜਾਂਦੀਆਂ ਸੀ ਉਹਨਾਂ ਕੋਲੋਂ, ਪਤਾ ਉਹਨਾਂ ਨੂੰ ਸਾਰੇ ਹੀ ਸੀ, ਪਰ ਅੱਜ ਉਹ ਉਹਨਾਂ ਵੱਲੋਂ ਇੱਕ D G P I, ਤਾਂ ਹੋਰ ਵੀ ਜੋ ਆਪਣੇ ਉੱਥੇ ਜੋ ਆਪਣੇ ਕੋਈ ਵੀ ਹੁਣ ਜਿਵੇਂ ਆਪਾਂ ਕਹਿ ਲਈਏ ਨਰਿੰਦਰ ਮੋਦੀ ਵੱਲੋਂ ਆਏ ਆ ਜਾਂ ਆਪਣੇ ਪੰਜਾਬ ਦਾ ਇਹ D G P I ਆ, ਤਾਂ ਹੋਰ ਵੀ ਬਹੁਤ ਆਪਣੇ ਉੱਥੇ ਪਹੁੰਚੇ ਆ ਬਈ ਪੰਜਾਬ ਦੇ, ਜਿਵੇਂ ਆਪਾਂ ਕਹਿ ਦਈਏ ਲੀਡਰ ਲਾ ਲਓ, ਸਾਹਿਬਾਨ ਜੋ ਵੀ, ਤਾਂ ਇਹ ਪਹੁੰਚ ਚੁੱਕੇ ਬਈ। ਤਾਂ ਹੁਣ ਆਪਾਂ ਗੱਲ ਇਹ ਹੈਗੀ ਵੀ ਅੱਗੇ ਗੱਲ ਧਰਨਾ ਇਹ ਜਾਰੀ ਰਹੂਗਾ ਜਾਂ ਇਹ ਗੱਲਬਾਤ ਹੋਊਗੀ ਜਾਂ ਇਹ ਧਰਨਾ ਚੱਕਿਆ ਜਾਊਗਾ, ਇਹਦਾ ਹਜੇ ਤੱਕ ਕੋਈ ਸਾਹਮਣੇ ਨਹੀਂ ਆਈ ਗੱਲ। ਤਾਂ ਪਰ ਇਹ ਆਪਾਂ ਤੁਹਾਨੂੰ ਨਾਲ ਦੀ ਨਾਲ ਜੋ ਕੋਈ ਖਬਰ ਆਊਗੀ ਖਨੌਰੀ ਬਾਰਡਰ ਤੋਂ, ਉਹ ਆਪਾਂ ਤੁਹਾਡੇ ਤੱਕ ਪਹੁੰਚਾਉਣੇ ਰਹਿੰਦੇ ਹਾਂ। ਪਰ ਖਾਸ ਕਰਕੇ ਸਾਡੀ ਫਿਰ ਤੋਂ ਅਪੀਲ ਆ ਸਾਡੀ ਪੰਜਾਬ ਸਰਕਾਰ ਨੂੰ, ਸੈਂਟਰ ਸਰਕਾਰ ਨੂੰ, ਮੋਦੀ ਨੂੰ, ਸੀਐਮ ਭਗਵੰਤ ਮਾਨ ਨੂੰ ਵੀ ਜੋ ਵੀ ਸਾਡੇ ਕਿਸਾਨਾਂ ਦੇ ਨਾਲ ਕੋਈ ਵੀ ਗੱਲਬਾਤ ਹੁੰਦੀ ਹੈ ਤਾਂ ਬਹਿ ਕੇ ਕਰ ਸਕਦੇ ਆ, ਨਾ ਕਿ ਵੀ ਅੱਤਿਆਚਾਰ ਹੋਵੇ। ਕਿਉਂਕਿ ਬਈ ਸਾਡੇ ਪੰਜਾਬ ਦਾ ਮਾਹੌਲ ਦਿਨ ਬ ਦਿਨ ਵਿਗੜਦਾ ਜਾ ਰਿਹਾ, ਉਹ ਆਪਾਂ ਨੂੰ ਸਾਰਿਆਂ ਨੂੰ ਪਤਾ। ਕਿਉਂਕਿ ਇੱਕ ਬਜ਼ੁਰਗ ਆਪਦੀ ਜਾਨ ਦੀ ਬਾਜੀ ਆਏ, ਇਹ ਉਦੋਂ ਪਹੁੰਚੇ ਆ ਜਦੋਂ ਬਿਲਕੁਲ ਉਹਨਾਂ ਦੀ ਤਬੀਅਤ ਖਰਾਬ ਹੋ ਚੁੱਕੀ। ਗੱਲ ਤਾਂ ਪਹਿਲਾਂ ਵੀ ਸੁਣ ਸਕਦੇ ਸੀ, ਇਹ ਥੋੜ੍ਹੀ ਹੁੰਦਾ ਜਦੋਂ ਕਿਸੇ ਦੀ ਜਾਨ ਜਮਾਂ ਮੁੱਠੀ 'ਚ ਆ ਜੇ ਤਾਂ ਉਦੋਂ ਤੁਸੀਂ ਪਹੁੰਚਣਾ ਉੱਥੇ। ਹੁਣ ਇਹਨਾਂ ਨੂੰ ਇੰਨੀ ਕੁ ਗੱਲ ਦਾ ਪਤਾ ਸੀ, ਇਹ ਇਹਨਾਂ ਦੀ ਗੱਲ ਸਾਹਮਣੇ ਆ ਰਹੀ ਸੀ ਵੀ ਹਰ ਰੋਜ਼ ਵੀਡੀਓ ਆਉਂਦੀਆਂ ਸਾਹਮਣੇ, ਤਾਂ ਵੀ ਜੇ ਕੁਝ ਹੋ ਗਿਆ Dallewal ਨੂੰ ਤਾਂ ਇਹਦਾ ਅੰਜਾਮ ਸਰਕਾਰ ਭੁਗਤੂਗੀ, ਸੈਂਟਰ ਸਰਕਾਰ ਤੇ ਪੰਜਾਬ ਸਰਕਾਰ, ਸੀਐਮ ਭਗਵੰਤ ਮਾਨ। ਕਿਉਂਕਿ ਸੀਐਮ ਭਗਵੰਤ ਮਾਨ ਦਾ ਹਜੇ ਤੱਕ ਕੋਈ ਇਹਨਾਂ ਵੱਲੋਂ ਕੋਈ ਹਾਲਾਂ ਤੱਕ ਬਿਆਨ ਨਹੀਂ ਆਇਆ ਸਾਹਮਣੇ, ਨਾ ਕੋਈ ਇਹਨਾਂ ਵੱਲੋਂ ਕੋਈ ਅਪੀਲ ਆਈ ਆ, ਜੇ ਕੋਈ ਇਹਨਾਂ ਨੇ Dallewal ਸਾਹਿਬ ਕੋਲੇ ਕੋਈ ਨਹੀਂ ਪਹੁੰਚੇ ਹਜੇ ਤੱਕ। ਜੋ ਸੈਂਟਰ ਮੋਦੀ ਜੇ ਆਪਾਂ ਕਹਿ ਦਈਏ ਇਹਨਾਂ ਕੋਲੇ ਚਿੱਠੀ ਭੇਜੀ ਸੀ ਖੂਨ ਨਾਲ ਲਿਖ ਕੇ, ਹਾਂਜੀ, ਪਰ ਉਹ D G P ਪਹੁੰਚ ਚੁੱਕੇ। ਤਾਂ ਆਪਾਂ ਇਹੀ ਗੁਜ਼ਾਰਿਸ਼ ਕਰਾਂਗੇ ਬਸ ਵੀ ਜੋ ਵੀ ਗੱਲ ਕਰਦੇ ਆ ਬਈ ਸਾਡੇ ਪੰਜਾਬ ਦੇ ਕਿਸਾਨਾਂ ਦੇ ਵਿੱਚ ਬਹਿ ਕੇ ਸਾਹਮਣੇ ਸਾਰਿਆਂ ਦੇ ਗੱਲਬਾਤ ਹੋ ਸਕੇ, ਇਹ ਧਰਨਾ ਵੀ ਚੱਕਿਆ ਜਾ ਸਕਦਾ। ਕਿਉਂਕਿ ਜੋ ਇਹਨਾਂ ਦੀਆਂ ਛੋਟੀਆਂ ਛੋਟੀਆਂ ਕੋਈ ਮੰਗਾਂ ਮੰਗਾਂ ਨਹੀਂ ਆਪਾਂ ਕਹਿ ਸਕਦੇ, ਇਹਨਾਂ ਨਾਲ ਜੋ ਵਾਅਦੇ ਕੀਤੇ ਸੀ ਉਹ ਪੂਰੇ ਕਰ ਦੇਣ ਤਾਂ ਸਾਡਾ ਪੰਜਾਬ ਸੁਰੱਖਿਅਤ ਰਹੂਗਾ। ਜਿਵੇਂ ਸਾਡਾ ਪੰਜਾਬ ਪਹਿਲਾਂ ਰਹਿੰਦਾ ਸੀ ਉਵੇਂ ਰਹਿਣਾ ਚਾਹੀਦਾ ਸਾਡਾ ਹੱਸਦਾ ਖੇਡਦਾ ਪੰਜਾਬ, ਕਿਉਂਕਿ ਸਾਡੇ ਪੰਜਾਬ ਨੂੰ ਸੋਨੇ ਦੀ ਚਿੜੀ ਕਹਿਤਾ ਜਾਂਦਾ।
ਜਿਹਦੇ ਵਿੱਚ ਐਡੇ ਐਡੇ ਯੋਧੇ, ਜਿਵੇਂ ਗੱਲ ਕਰੀਏ ਆਪਾਂ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਦੀ, ਤਾਂ ਜੋ ਬਲਵੰਤ ਸਿੰਘ ਜਿਨ੍ਹਾਂ ਨੇ ਸਰਕਾਰਾਂ ਨੂੰ ਵੀ ਅੰਜਾਮ ਦਿੱਤੇ ਸੀ, ਦਿਲਾਵਰ ਸਿੰਘ ਹੋਰੀ, ਸਾਡੇ ਪੰਜਾਬ ਦੇ ਵਿੱਚ ਬਹੁਤ ਯੋਧੇ ਰਹੇ ਆ। ਤਾਂ ਜਿਵੇਂ ਹਰੀ ਸਿੰਘ ਨਲੂਆ, ਸਾਡੀ ਕੌਮ ਜੋ ਬਈ ਹਲੇ ਤੱਕ ਵੀ ਵਿੱਚ ਸਾਡੇ ਪੰਜਾਬ ਦੇ ਜੋ ਯੋਧੇ ਬੈਠੇ ਹੈਗੇ, ਹੁਣ ਆਪਾਂ ਗੱਲ ਉਹਨਾਂ ਦੀ ਵੀ ਕਰਾਂਗੇ ਜੋ ਬਾਰਡਰ ਤੇ ਵੀ ਪਹੁੰਚੇ ਆ, ਜਿਵੇਂ ਲੱਖਾ ਸਿੰਘ ਸਿਧਾਣਾ, ਅਮਨਜੋਤ ਮਾਨ, ਭਾਨਾ ਸਿੱਧੂ, ਹੋਰ ਵੀ ਆਪਣੇ ਇਹ ਬਈ ਸਾਰਿਆਂ ਦਾ ਸਹਿਯੋਗ ਹੈ ਇਸ ਚੀਜ਼ ਦੇ ਵਿੱਚ, ਜੋ ਸਰਕਾਰ ਨਾਲ ਲੜਾਈ ਲੱਗੀ ਹੋਈ ਹੈ ਸਾਡੀ, ਸਾਰਿਆਂ ਨੂੰ ਪਤਾ। ਚਲੋ ਜੀ, ਅੱਜ ਦੀ ਖਾਸ ਵੀਡੀਓ ਆਪਣੀ ਭਰਾਵਾਂ ਵਾਸਤੇ, ਸਾਰਿਆਂ ਵਾਸਤੇ। ਬਈ ਵੀਡੀਓ ਨੂੰ ਪਹਿਲਾਂ ਭਰਾ ਬਣ ਕੇ ਚੰਗੀ ਤਰ੍ਹਾਂ ਸੁਣ ਲਿਆ ਕਰੋ, ਕਿਉਂਕਿ ਆਪਣਾ ਪੰਜਾਬ ਦੇ ਮੁੱਦਿਆਂ ਤੇ ਚੈਨਲ ਆ, ਆਪਣੀ ਕੋਈ ਆਮ ਵੀਡੀਓ ਨਹੀਂ ਹੁੰਦੀ, ਆਪਾਂ ਵਿਊ ਲੈਣ ਵਾਸਤੇ ਨਹੀਂ ਬਣਾਉਂਦੇ ਵੀਡੀਓ, ਸਿਰਫ ਆਪਣੀ ਇੱਕ ਅਪੀਲ ਆ, ਪੰਜਾਬ ਨੂੰ ਜਾਗਰਤ ਕਰਨਾ ਚਾਹੁੰਦੇ ਆ ਜੀ। ਜਿੱਥੋਂ ਤੱਕ ਬਾਈ ਵੀਡੀਓ ਜਾਂਦੀ ਆਪਣੀ ਸ਼ੇਅਰ ਕਰ ਦਿਆ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਆ ਕਰੋ ਤਾਂ ਕਿ ਆਪਣਾ ਨੋਟੀਫਿਕੇਸ਼ਨ ਪਹੁੰਚਦਾ ਰਹੇ ਜੀ। ਧੰਨਵਾਦ।